ਪਾਈਪਲਾਈਨ ਦੇ ਵਿੱਚ ਨੇ। ਦੋ ਕੇਸਿਸ ਆ ਜਿਹਦੇ ਵਿੱਚ ਪਿਟ ਐਨਡੀਪੀਐਸ ਐਕਟ ਦੇ ਵਿੱਚ ਡਿਟੈਂਸ਼ਨ ਜਿਹੜੀ ਆ ਉਹ ਹੋਮ ਡਿਪਾਰਟਮੈਂਟ ਨੇ, ਸਟੇਟ ਗਵਰਨਮੈਂਟ ਨੇ ਅਪਰੂਵ ਕੀਤੀ। ਇੱਕ ਗੁਰਦੀਪ ਸਿੰਘ ਏਲੀਅਸ ਰਾਣੋ ਆ, ਰਾਣੋ ਪਿੰਡ ਦਾ, ਲੁਧਿਆਣਾ ਦੇ ਲਾਗੇ। ਇੱਕ ਅਵਤਾਰ ਸਿੰਘ ਏਲੀਅਸ ਤਾਰੀ ਆ, ਜਿਹੜਾ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਵਾ। ਸੋ ਦੋ ਕੇਸਾਂ 'ਚ ਡਿਟੈਂਸ਼ਨ ਅਪਰੂਵ ਕੀਤੀ ਗਈ। ਬਹੁਤ ਸਾਰੀ ਜਿਹੜੀ ਜਿਸ ਤਰ੍ਹਾਂ ਬਾਰਡਰ ਪਾਰ ਆਪਾਂ ਦੇਖਦੇ ਹਾਂ ਕਿ ਡਰੋਨ ਦੇ ਉੱਤੇ ਵੀ ਕਾਫੀ ਫੋਕਸ ਰਹਿੰਦਾ ਹੈ, ਤਾਂ ਪੰਜ ਸੌ ਤੇਰਾਂ ਸਾਈਟਿੰਗਸ ਡਰੋਨ ਦੀਆਂ ਜਿਹੜੀਆਂ ਸੀਗੀਆਂ ਹੋਈਆਂ ਔਰ ਦੋ ਸੌ ਸਤਵੰਜਾ ਡਰੋਨ ਜਿਹੜੇ ਨੇ ਬੀਐਸਐਫ, Punjab ਪੁਲਿਸ ਨੇ ਇਨ ਕੋਆਰਡੀਨੇਸ਼ਨ ਦੋ ਸੌ ਸਤਵੰਜਾ ਡਰੋਨ ਜਿਹੜੇ ਨੇ ਉਹ ਰਿਕਵਰ ਕੀਤੇ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਜਿਹੜੀ ਡਰੋਨ ਦੇ ਰਾਹੀਂ ਆ ਰਹੀ ਸੀਗੀ, ਉਹਦੇ ਵਿੱਚ ਇੱਕ ਸੌ ਪਚਾਸੀ ਕਿਲੋ ਹੈਰੋਇਨ ਜਿਹੜੀ ਆ ਉਹ ਡਰੋਨ ਦੇ ਰਾਹੀਂ ਆ ਰਹੀ ਸੀ, ਜਿਹੜੀ ਕਿ ਫੋਰਫੀਟ ਕੀਤੀ ਗਈ, ਸੀਜ਼ ਕੀਤੀ ਗਈ। ਇਸੇ ਤਰ੍ਹਾਂ ਇੱਕ A K ਸੰਤਾਲੀ ਰਾਈਫਲ, ਚੌਵੀ ਪਿਸਟਲ, ਸ਼ਾਰਟ ਰੇਂਜ ਮੈਗਜ਼ੀਨਸ ਉਨੱਤੀ, ਕੁਝ ਕਾਰਟ੍ਰਿਜਸ, ਇਹ ਆਈਈਡੀ ਇੱਕ ਕਿਲੋ ਦੇ ਆਸ-ਪਾਸ ਉਹ ਡਰੋਨ ਦੇ ਰਾਹੀਂ ਸੀ, ਜਿਹੜੀ ਪਿਛਲੇ ਸਮੇਂ ਦੇ ਦੌਰਾਨ ਜਿਹੜੀ ਆ ਉਹ ਸੀਜ਼ ਕੀਤੀ ਗਈ। ਸੋ ਕੁਝ ਵੱਡੇ ਕੇਸਿਸ ਮੈਂ ਦੱਸਣਾ ਚਾਹਾਂਗਾ। ਇੱਕ ਐਸਐਸਓਸੀ ਅੰਮ੍ਰਿਤਸਰ ਨੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ, ਜਿਹਦੇ ਇੱਕ ਸੌ ਪੰਜ ਕਿਲੋ ਦੀ ਹੈਰੋਇਨ ਜਿਹੜੀ ਆ ਉਹ ਅਕਤੂਬਰ ਦੇ ਮਹੀਨੇ ਦੇ ਵਿੱਚ ਛੱਬੀ ਦਸ ਦੋ ਹਜ਼ਾਰ ਚੌਵੀ ਨੂੰ ਰਿਕਵਰ ਕੀਤੀ ਗਈ ਸੀਗੀ। ਇਸੇ ਤਰ੍ਹਾਂ ਜਲੰਧਰ ਕਮਿਸ਼ਨਰੇਟ ਦੇ ਵੱਲੋਂ ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਤੇਰਾਂ ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀ, ਜਿਹਦੇ ਵਿੱਚ ਅਠਤਾਲੀ ਕਿਲੋ ਪੰਜ ਸੌ ਗ੍ਰਾਮ ਦੀ ਹੈਰੋਇਨ ਰਿਕਵਰ ਕੀਤੀ ਗਈ ਸੀਗੀ। ਐਸਐਸਓਸੀ ਅੰਮ੍ਰਿਤਸਰ ਵੱਲੋਂ ਇੱਕ ਤੇਰਾਂ ਸਪਟੈਂਬਰ ਦੋ ਹਜ਼ਾਰ ਚੌਵੀ ਨੂੰ ਬਾਰਾਂ ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਗਈ, ਜਿਹਦੇ ਵਿੱਚ ਇੱਕ ਦੋਸ਼ੀ ਗ੍ਰਿਫਤਾਰ ਹੋਇਆ। ਤਰਨਤਾਰਨ ਜ਼ਿਲ੍ਹੇ ਵੱਲੋਂ ਬਾਰਾਂ ਕਿਲੋ ਦੀ ਹੈਰੋਇਨ ਜਿਹੜੀ ਰਿਕਵਰ ਕੀਤੀ ਗਈ। ਸੀਪੀ ਜਲੰਧਰ ਵੱਲੋਂ ਇੱਕ ਹੋਰ ਕੇਸ ਦੇ ਵਿੱਚ ਗਿਆਰਾਂ ਕਿਲੋ ਦੀ ਹੈਰੋਇਨ ਰਿਕਵਰ ਕੀਤੀ ਗਈ, ਜਿਹਦੇ ਵਿੱਚ ਪੰਜ ਦੋਸ਼ੀ ਗ੍ਰਿਫਤਾਰ ਹੋਏ। ਇਸੇ ਤਰ੍ਹਾਂ ਦੋ ਵਾਰੀ ਦਸ ਦਸ ਕਿਲੋ ਦੀ ਰਿਕਵਰੀ ਐਸਐਸਓਸੀ ਅੰਮ੍ਰਿਤਸਰ ਵੱਲੋਂ ਤੇ ਗੁਰਦਾਸਪੁਰ ਪੁਲਿਸ ਵੱਲੋਂ ਕੀਤੀ ਗਈ। ਸੋ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਆ ਕਨਸਾਈਨਮੈਂਟਸ ਉਹ ਵੀ ਫੜੀਆਂ ਗਈਆਂ Punjab ਪੁਲਿਸ ਦੇ ਵੱਲੋਂ। ਇਸੇ ਤਰ੍ਹਾਂ ਆਪਾਂ ਜਦੋਂ ਗੈਂਗਸਟਰਸ ਦੀ ਗੱਲ ਕਰਦੇ ਹਾਂ ਤਾਂ ਗੈਂਗਸਟਰ ਦੇ ਅਗੇਂਸਟ ਇੱਕ ਏਜੀਟੀਐਫ, ਜਿੱਦਾਂ ਆਪਾਂ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ Punjab ਗਵਰਨਮੈਂਟ ਨੇ ਬਣਾਈ ਸੀਗੀ, ਉਹਨਾਂ ਵੱਲੋਂ ਵੀ ਔਰ ਜ਼ਿਲ੍ਹਾ ਪੁਲਿਸ ਵੱਲੋਂ ਵੀ ਬਹੁਤ ਚੰਗਾ ਕੰਮ ਕੀਤਾ ਗਿਆ। ਪੰਜ ਸੌ ਉਨਾਹਠ ਜਿਹੜੇ ਗੈਂਗਸਟਰਸ ਆ ਉਹ ਇਸ ਸਮੇਂ ਦੇ ਦੌਰਾਨ ਅਰੈਸਟ ਕੀਤੇ ਗਏ ਆ, ਜਿਹਦੇ ਵਿੱਚ ਇੱਕ ਸੌ ਅਠਾਰਾਂ ਏਜੀਟੀਐਫ ਵੱਲੋਂ ਕੀਤੇ ਗਏ, ਚਾਰ ਸੌ ਇਕਤਾਲੀ ਫੀਲਡ ਯੂਨਿਟਸ ਦੇ ਵੱਲੋਂ ਕੀਤੇ ਗਏ। ਤਿੰਨ ਗੈਂਗਸਟਰਸ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ, ਇੱਕ ਏਜੀਟੀਐਫ ਵੱਲੋਂ ਕੀਤਾ ਗਿਆ, ਦੋ ਫੀਲਡ ਯੂਨਿਟਸ ਦੇ ਵੱਲੋਂ ਕੀਤੇ ਗਏ। ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇੱਕ ਬਹੁਤ ਨਾਮੀ ਗੈਂਗਸਟਰ ਸੀਗਾ ਗੁਰਮੀਤ ਸਿੰਘ ਏਲੀਅਸ ਕਾਲਾ ਧਨੌਲਾ, ਜਿਹੜਾ ਬਹੁਤ ਸਾਰੇ ਕਤਲ ਦੇ, ਬਹੁਤ ਸਾਰੇ ਹੋਰ ਹੀਨਸ ਕ੍ਰਾਈਮਸ ਦੇ ਵਿੱਚ ਵਾਂਟਡ ਸੀਗਾ, ਉਹ ਨਿਊਟਰਲਾਈਜ਼ ਹੋਇਆ ਸੀਗਾ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਇਸੇ ਤਰ੍ਹਾਂ ਇੱਕ ਸੁਖਵਿੰਦਰ ਸਿੰਘ ਰਾਣਾ ਸੀ, ਜਿਹੜਾ ਕਿ ਇੱਕ ਪੁਲਿਸ ਮੁਲਾਜ਼ਮ ਨੂੰ ਜਿਹਨੇ ਸ਼ਹੀਦ ਕੀਤਾ ਸੀਗਾ, ਕਾਂਸਟੇਬਲ ਅੰਮ੍ਰਿਤਪਾਲ ਸਿੰਘ ਨੂੰ, ਉਹ ਨਿਊਟਰਲਾਈਜ਼ ਹੋਇਆ ਸੀਗਾ। ਇੱਕ ਗੁਰਚਰਨ ਸਿੰਘ ਖੋਲਾ ਹਰੀਕੇ ਤਰਨਤਾਰਨ ਦੇ ਵਿੱਚ, ਇਹ ਵੀ ਬੜੇ ਹੀਨਸ ਕ੍ਰਾਈਮਸ ਦੇ ਵਿੱਚ ਵਾਂਟਡ ਸੀਗਾ। ਤਿੰਨ ਗੈਂਗਸਟਰ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ।
ਇੱਕ ਸੌ ਅਠਾਨਵੇਂ ਗੈਂਗਸਟਰਸ ਦੇ ਮੋਡਿਊਲਸ Punjab ਪੁਲਿਸ ਨੇ, ਏਜੀਟੀਐਫ ਨੇ, ਦੋਨਾਂ ਨੇ ਮਿਲ ਕੇ ਬਸਟ ਕੀਤੇ, ਜਿਹਦੇ ਵਿੱਚ ਅਠੱਤੀ ਮੋਡਿਊਲਸ ਏਜੀਟੀਐਫ ਵੱਲੋਂ, ਇੱਕ ਸੌ ਸੱਠ ਜਿਹੜੇ ਆ ਬਾਕੀ ਯੂਨਿਟਸ ਵੱਲੋਂ ਕੀਤੇ ਗਏ। ਚਾਰ ਸੌ ਬਿਆਸੀ ਵੈਪਨਸ ਜਿਹੜੇ ਆ ਉਹ ਰਿਕਵਰ ਕੀਤੇ ਗਏ, ਜਿਹਦੇ ਚ ਅਠਾਸੀ ਏਜੀਟੀਐਫ ਵੱਲੋਂ ਔਰ ਤਿੰਨ ਸੌ ਚੁਰਾਨਵੇਂ ਬਾਕੀ ਯੂਨਿਟਸ ਵੱਲੋਂ। ਹੈਰੋਇਨ ਦੀ ਰਿਕਵਰੀ ਜਿਹੜੀ ਆ ਉਹ ਵੀ ਕੀਤੀ ਗਈ ਏਜੀਟੀਐਫ ਵੱਲੋਂ, ਸੱਤ ਕਿਲੋ ਦੀ ਹੈਰੋਇਨ ਦੀ ਰਿਕਵਰੀ ਕੀਤੀ ਗਈ। ਔਰ ਜਿਸ ਤਰ੍ਹਾਂ Punjab ਪੁਲਿਸ ਦੀ ਪਾਲਿਸੀ ਆ, ਹੈ ਤਾਂ ਸੈਲਫ ਡਿਫੈਂਸ ਦੀ ਆ, ਪਰ ਇਹ ਹੈ ਕਿ ਸਖਤੀ ਰੱਖਣੀ ਕ੍ਰਿਮੀਨਲਸ ਦੇ ਨਾਲ। ਸੋ ਚੌਂਹਠ ਐਸੇ ਕੇਸਿਸ ਸੀਗੇ ਜਿਹਦੇ ਵਿੱਚ Punjab ਪੁਲਿਸ ਤੇ ਗੈਂਗਸਟਰਸ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ। ਇਸ ਸਮੇਂ ਦੇ ਦੌਰਾਨ ਤਰੇਹਠ ਗੈਂਗਸਟਰਸ ਨੂੰ ਅਰੈਸਟ ਕੀਤਾ ਗਿਆ, ਛਪੰਜਾ gangster during exchange of fire injured ਹੋਏ, ਤਿੰਨ ਜਿਹੜੇ ਮੈਂ ਦੱਸ ਚੁੱਕਿਆ ਤਿੰਨ ਨਿਊਟਰਲਾਈਜ਼ ਹੋਏ। Punjab ਪੁਲਿਸ ਦੇ ਵੀ ਨੌਂ ਪੁਲਿਸ ਅਫੀਸ਼ੀਅਲ ਜਿਹੜੇ ਉਹ ਇੰਜਰਡ ਹੋਏ ਇਸ ਸਮੇਂ ਦੇ ਦੌਰਾਨ, ਔਰ ਇੱਕ ਪੁਲਿਸ ਅਫੀਸ਼ੀਅਲ ਜਿਹੜਾ ਉਹਨੇ ਸ਼ਹਾਦਤ ਪ੍ਰਾਪਤ ਕੀਤੀ, ਕਾਂਸਟੇਬਲ ਅੰਮ੍ਰਿਤਪਾਲ ਸਿੰਘ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਸੋ ਕਾਫੀ ਜ਼ਿਆਦਾ ਕੰਮ ਜਿਹੜਾ ਗੈਂਗਸਟਰਸ ਦੇ ਅਗੇਂਸਟ Punjab ਪੁਲਿਸ ਨੇ ਕੀਤਾ। ਇਸੇ ਤਰ੍ਹਾਂ ਜਦੋਂ ਆਪਾਂ ਟੈਰੋਰਿਜ਼ਮ ਦੀ ਗੱਲ ਕਰਦੇ ਹਾਂ ਤਾਂ ਬਾਰਾਂ ਮੋਡਿਊਲਸ ਜਿਹੜੇ ਟੈਰਰਿਸਟ ਤੇ ਬਸਟ ਕੀਤੇ ਗਏ Punjab ਪੁਲਿਸ ਵੱਲੋਂ, ਸਾਡਾ ਇੰਟਰਨਲ ਸਿਕਿਉਰਿਟੀ ਵਿੰਗ ਵੱਲੋਂ। ਛਿਆਸਠ ਜਿਹੜੇ ਆ, ਛਿਆਹਠ ਟੈਰਰਿਸਟ ਜਿਹੜੇ ਆ ਉਹ ਅਰੈਸਟ ਕੀਤੇ ਗਏ, ਦੋ ਰਾਈਫਲਸ ਰਿਕਵਰ ਹੋਈਆਂ, ਛੇ ਰਿਵਾਲਵਰਸ, ਟਿਫਨ ਆਈਡੀਜ਼ ਦੋ, ਸੱਤ ਸੌ ਅਠਵੰਜਾ ਗ੍ਰਾਮ ਆਰਡੀਐਕਸ ਰਿਕਵਰ ਹੋਇਆ, ਡੈਟੋਨੇਟਰਸ ਦੋ, ਹੈਂਡ ਗ੍ਰਨੇਡਸ ਚਾਰ, ਟਾਈਮ ਸਵਿਚਸ ਇੱਕ, ਔਰ ਦੋ ਮੋਡਿਊਲ ਜਿਹੜੇ ਸੀ ਜਿਨ੍ਹਾਂ ਨੂੰ ਪ੍ਰੀਐਮਪਟ ਕੀਤਾ ਗਿਆ। ਉਹ ਮੈਂ ਡਿਟੇਲਸ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਇੱਕ ਬਹੁਤ ਸੈਂਸਿਟਿਵ ਇਸ਼ੂ ਸੀਗਾ ਜਿਹਦੇ 'ਚ ਕਿਸੇ ਲੁਧਿਆਣਾ ਬੇਸਡ ਕਿਸੇ ਦਾ ਮਰਡਰ ਪਲਾਨ ਕੀਤਾ ਸੀਗਾ, ਉਹਦੇ 'ਚ ਮੋਡਿਊਲ ਬਸਟ ਕੀਤਾ ਗਿਆ। ਇੱਕ ਹੋਰ ਕੇਸ ਦੇ ਵਿੱਚ ਵੀ ਇਸੇ ਤਰ੍ਹਾਂ ਪ੍ਰੀਐਮਪਟ ਕਰਕੇ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਗਿਆ। ਐਂਟੀ ਐਸਐਫਜੇ ਆਪਰੇਸ਼ਨਸ ਦੇ ਵਿੱਚ ਦੋ ਮੋਡਿਊਲ ਬਸਟ ਕੀਤੇ ਗਏ, ਨੌਂ ਅਕਿਊਜ਼ਡ ਜਿਹੜੇ ਅਰੈਸਟ ਕੀਤੇ ਗਏ ਔਰ ਚਾਰ ਸੌ ਤਿਰਾਸੀ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਸੀਗੇ ਉਹ ਬਲੌਕ ਕੀਤੇ ਗਏ। ਇਸੇ ਤਰ੍ਹਾਂ ਜਿਹੜੀਆਂ ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਵਿੱਚ ਜਿਹੜੇ ਇਨਵੋਲਵ ਸੀਗੇ, ਸੱਤ ਸੌ ਇਕੱਤੀ ਜਿਹੜੇ ਮੋਬਾਈਲ ਨੰਬਰ ਆ ਉਹ ਬਲੌਕ ਕੀਤੇ ਗਏ ਔਰ ਤੇਈ ਸੌ ਅਠਤਾਲੀ ਆਈਐਮਈਆਈ ਨੰਬਰ ਜਿਹੜੇ ਨੇ ਉਹ ਬਲੌਕ ਕੀਤੇ ਗਏ। ਔਰ ਸਭ ਤੋਂ ਵੱਡੀ ਅਚੀਵਮੈਂਟ ਜਿਹੜੀ ਹੈ ਕਿ ਰੀਸੈਂਟਲੀ ਜਿਹੜੇ ਸਾਡੇ ਅੱਠ ਕੇਸਿਸ ਹੋਏ ਸੀਗੇ ਪੁਲਿਸ ਐਸਟੈਬਲਿਸ਼ਮੈਂਟਸ ਦੇ ਉੱਤੇ ਜਿਹੜੇ ਅਟੈਕ ਕੀਤੇ ਗਏ ਸੀਗੇ, ਉਹ ਸਾਰੇ ਦੇ ਸਾਰੇ ਕੇਸਿਸ ਜਿਹੜੇ ਆ ਸਾਡੇ ਇੰਟਰਨਲ ਸਿਕਿਉਰਿਟੀ ਵਿੰਗ ਨੇ, ਸਾਡੇ ਸਪੈਸ਼ਲਾਈਜ਼ਡ ਯੂਨਿਟਸ ਨੇ, ਜ਼ਿਲ੍ਹਾ ਪੁਲਿਸ ਨੇ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਉਹ ਸਾਰੇ ਦੇ ਸਾਰੇ ਕੇਸ ਟਰੇਸ ਹੋ ਗਏ, ਜਿਹਦੇ 'ਚ ਚੌਦਾਂ ਦੋਸ਼ੀ, ਇੱਕ ਉਹਨਾਂ ਨਾਲ ਇੱਕ ਜੁਵੇਨਾਈਲ ਵੀ ਆ, ਉਹ ਅਰੈਸਟ ਕੀਤੇ ਗਏ ਆ। ਸੋ ਉਹ ਰੀਸੈਂਟ ਜਿਹੜੀ ਸਾਡੀ ਅਚੀਵਮੈਂਟ ਆ Punjab ਪੁਲਿਸ ਦੀ। ਇਹ ਸਾਡਾ ਫੋਕਸ ਸੀਗਾ ਡਰੱਗਸ ਤੇ, ਗੈਂਗਸਟਰਸ ਤੇ ਤੇ ਟੈਰਰਿਜ਼ਮ ਦੇ ਉੱਤੇ। ਇਸ ਤੋਂ ਇਲਾਵਾ ਇਸ ਸਾਲ ਬਹੁਤ ਵੱਡਾ ਫੋਕਸ ਸਾਡਾ ਰਿਹਾ ਹੈ ਪੁਲਿਸ ਐਸਟੈਬਲਿਸ਼ਮੈਂਟ ਨੂੰ ਸਟਰੈਂਥਨ ਕਰਨ ਵਾਸਤੇ, ਪੁਲਿਸ ਆਰਗੇਨਾਈਜੇਸ਼ਨ ਨੂੰ ਮਾਡਰਨਾਈਜ਼ ਕਰਨ ਵਾਸਤੇ, ਜਿਹਦੇ ਵਿੱਚ ਹੁਣ ਤੱਕ ਜਦੋਂ ਦੀ ਗਵਰਨਮੈਂਟ ਫਾਰਮੇਸ਼ਨ ਤੋਂ ਬਾਅਦ Punjab ਪੁਲਿਸ ਦੇ ਵਿੱਚ ਟੋਟਲ ਦਸ ਹਜ਼ਾਰ।
ਇੱਕ ਸੌ ਉਨਾਨਵੇਂ ਜਿਹੜੇ ਪੁਲਿਸ ਅਫੀਸ਼ੀਅਲਸ ਆ, ਉਹਨਾਂ ਦੀ ਭਰਤੀ ਕੀਤੀ ਗਈ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਛਿਆਲੀ ਸੌ ਸਤਵੰਜਾ ਅਪਾਇੰਟਮੈਂਟ ਲੈਟਰਸ ਇਸ਼ੂ ਕੀਤੀਆਂ ਗਈਆਂ, ਜਿਹਦੇ ਵਿੱਚ ਦੋ ਸੌ ਅਠਾਸੀ ਜਿਹੜੇ ਸਬ ਇੰਸਪੈਕਟਰ ਆ, ਉਨਤਾਲੀ ਸੌ ਉੱਨੀ ਕਾਂਸਟੇਬਲ, ਚਾਰ ਸੌ ਪੰਜਾਹ ਹੈੱਡ ਕਾਂਸਟੇਬਲ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ, Punjab ਗਵਰਨਮੈਂਟ ਨੇ ਇਹ ਡਿਸਾਈਡ ਕੀਤਾ ਹੋਇਆ ਹੈ ਕਿ ਹਰ ਸਾਲ ਅਠਾਰਾਂ ਸੌ ਕਾਂਸਟੇਬਲਸ ਦੀ ਭਰਤੀ ਜਿਹੜੀ ਆ ਕੀਤੀ ਜਾਊਗੀ। ਅਗਲੀ ਭਰਤੀ ਜਿਹੜੀ ਸਾਡੀ ਆਲਰੇਡੀ ਪਾਈਪਲਾਈਨ 'ਚ ਆ, ਆਉਂਦੇ ਕੁਝ ਦਿਨਾਂ ਦੇ ਵਿੱਚ ਸਤਾਰਾਂ ਸੌ ਛਿਆਲੀ ਕਾਂਸਟੇਬਲਸ ਦਾ ਰਿਜ਼ਲਟ ਵੀ ਜਿਹੜਾ ਉਹ ਜਲਦੀ ਆ ਜਾਏਗਾ। ਅੱਠ ਡੀਐਸਪੀਜ਼ ਦੀ Punjab ਪੁਲਿਸ 'ਚ ਇਸ ਸਾਲ ਰਿਕਰੂਟ ਕੀਤਾ ਗਿਆ, ਅੱਠ ਡੀਐਸਪੀਜ਼ ਨੂੰ, ਜਿਹਦੇ ਵਿੱਚ ਪੰਜ ਹਾਕੀ ਦੇ ਪਲੇਅਰ ਸੀਗੇ, ਸਾਰੇ ਇੰਟਰਨੈਸ਼ਨਲ ਹਾਕੀ ਪਲੇਅਰਸ, ਇੱਕ ਇੰਟਰਨੈਸ਼ਨਲ ਹਾਕੀ ਕ੍ਰਿਕਟ ਦੇ ਪਲੇਅਰ ਸੀਗੇ ਔਰ ਇੱਕ ਸ਼ਾਟ ਪੁੱਟ ਦੇ ਪਲੇਅਰ ਸੀਗੇ। ਸੋ ਇਸੇ ਤਰ੍ਹਾਂ Punjab ਪੁਲਿਸ ਦਾ ਇਨਫਰਾਸਟ੍ਰਕਚਰ ਸਟਰੈਂਥਨ ਕਰਨ ਵਾਸਤੇ ਟੋਟਲ ਤਿੰਨ ਸੌ ਅਠੱਤਰ ਕਰੋੜ ਰੁਪਇਆ ਜਿਹੜਾ ਉਹ ਖਰਚ ਕੀਤਾ ਗਿਆ, ਜਿਹਦੇ ਚ ਕਾਊਂਟਰ ਇੰਟੈਲੀਜੈਂਸ ਵਿੰਗ ਨੂੰ ਸਟਰੈਂਥਨ ਕਰਨ ਵਾਸਤੇ ਚਾਲੀ ਕਰੋੜ, ਵਹੀਕਲ ਬਹੁਤ ਵੱਡੀ ਮਾਤਰਾ ਦੇ ਵਿੱਚ Punjab ਪੁਲਿਸ ਵੱਲੋਂ ਵਹੀਕਲਸ ਪਰਚੇਸ ਕੀਤੇ ਗਏ, ਜਿਹਦੇ ਵਿੱਚ ਚਾਰ ਸੌ ਛੱਬੀ ਵਹੀਕਲਸ ਅਸੀਂ ਪਰਚੇਸ ਕੀਤੇ ਆ। ਸਾਰੇ ਥਾਣਿਆਂ ਨੂੰ ਨਵੀਆਂ ਜਿਹੜੀਆਂ ਗੱਡੀਆਂ ਹੈ, ਜਿਹੜੀਆਂ ਵਰਲਡ ਕਲਾਸ ਗੱਡੀਆਂ ਥਾਣਿਆਂ ਨੂੰ ਦਿੱਤੀਆਂ ਗਈਆਂ ਹੈ। ਇਸੇ ਤਰ੍ਹਾਂ ਇੱਕ ਸੌ ਚੁਤਾਲੀ ਵਹੀਕਲ ਆਪਾਂ ਨੂੰ ਪਤਾ ਐਸਐਸਐਫ ਵਾਸਤੇ ਪਰਚੇਸ ਕੀਤੇ ਗਏ ਔਰ ਨੌ ਸੌ ਤੇਰਾਂ ਜਿਹੜੇ ਪੁਰਾਣੇ ਵਹੀਕਲ ਅਸੀਂ ਸਕ੍ਰੈਪ ਕਰ ਰਹੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਰਿਪਲੇਸ ਕੀਤਾ ਜਾਊਗਾ ਨਵੇਂ ਵਹੀਕਲਸ ਦੇ ਨਾਲ। ਅਠਾਈ cyber crime police stations notify ਕੀਤੇ ਗਏ ਆ। ਸ਼ਾਇਦ Punjab ਇਹੋ ਜਿਹੀ ਸਟੇਟ, ਪਹਿਲੀ ਸਟੇਟ ਹੋਊਗੀ ਜਿੱਥੇ ਹਰ ਜ਼ਿਲ੍ਹੇ ਦੇ ਵਿੱਚ ਇੱਕ cyber crime police station, notified cyber crime police station ਜਿਹੜਾ ਐਸਟੈਬਲਿਸ਼ ਕੀਤਾ ਗਿਆ ਵਾ। ਇਸ ਤੋਂ ਇਲਾਵਾ ਵੈਪਨ ਜਿਹੜਾ ਉਹਨੂੰ ਮਾਡਰਨਾਈਜ਼ ਕੀਤਾ ਜਾ ਰਿਹਾ ਵਾ। ਕੁਝ ਚੀਜ਼ਾਂ ਮੈਂ ਸਾਈਬਰ ਕ੍ਰਾਈਮ ਦੇ ਬਾਰੇ ਚ ਦੱਸਣਾ ਚਾਹਾਂਗਾ ਕਿ ਸਾਈਬਰ ਕ੍ਰਾਈਮ ਦੇ ਵਿੱਚ Punjab ਨੰਬਰ ਇੱਕ ਸਟੇਟ ਆ, ਜਿਹਦੇ ਵਿੱਚ ਜਦੋਂ ਆਪਾਂ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਵਾਸਤੇ ਜਾਂ ਜਦੋਂ ਆਪਾਂ ਰਿਕਵਰੀ ਦੀ ਗੱਲ ਕਰਦੇ ਹਾਂ, ਤਾਂ Punjab ਦੇ ਵਿੱਚ ਅਠਾਈ, ਜਿੱਦਾਂ ਮੈਂ ਦੱਸਿਆ, ਨਵੇਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਬਣਾਏ ਗਏ। Cyber financial cyber fraud reporting ਜਿਹੜਾ ਉੱਨੀ ਸੌ ਤੀਹ ਹੈਲਪਲਾਈਨ ਆ, ਉਹਦੇ ਉੱਤੇ ਪੈਂਤੀ ਹਜ਼ਾਰ ਦੋ ਸੌ ਇੱਕ ਫਾਈਨੈਂਸ਼ੀਅਲ ਫਰਾਡ ਦੀਆਂ ਕੰਪਲੇਂਟਸ ਆਈਆਂ। ਚਾਰ ਸੌ ਸਤਾਹਠ ਕਰੋੜ ਦਾ ਫਰਾਡ ਰਿਪੋਰਟ ਕੀਤਾ ਗਿਆ ਇਸ ਸਮੇਂ ਦੇ ਦੌਰਾਨ ਔਰ ਤਿਹੱਤਰ ਕਰੋੜ ਤੋਂ ਉੱਪਰ ਜਿਹੜਾ ਅਮਾਉਂਟ ਸੀਗਾ ਉਹ ਸ਼ੁਰੂ 'ਚ ਹੀ ਸੇਵ ਕੀਤਾ ਗਿਆ, ਜਿਹੜਾ ਕਿ ਫਰਦਰ ਅੱਗੇ ਟ੍ਰਾਂਸਫਰ ਨਹੀਂ ਹੋਇਆ ਸੀਗਾ, ਔਰ ਬਾਈ ਕਰੋੜ ਰੁਪਇਆ ਜਿਹੜਾ ਹੈ ਉਹ ਰਿਕਵਰ ਕਰਕੇ ਰਿਫੰਡ ਕੀਤਾ ਗਿਆ। ਇਸੇ ਤਰ੍ਹਾਂ ਸਾਈਬਰ ਕ੍ਰਾਈਮ ਵੱਲੋਂ ਇੱਕ ਸਾਈਬਰ ਚੈਟ ਬੌਟ ਸਾਈਬਰ ਮਿੱਤਰ ਲਾਂਚ ਕੀਤਾ ਗਿਆ, ਜਿਹੜਾ ਸਾਈਬਰ ਕ੍ਰਾਈਮ ਕੁਐਰੀਜ਼ ਤੇ ਰਿਪੋਰਟਿੰਗ ਵਾਸਤੇ ਸੀਗਾ। ਇੱਕ cyber crime prevention against women and children establish ਕੀਤਾ ਗਿਆ, ਜਿਹੜਾ ਚਾਈਲਡ ਜਿਹੜਾ ਵਾ ਉਹਨਾਂ ਨੂੰ ਜਿਹੜਾ ਚਾਈਲਡ ਸੈਕਸ਼ੂਅਲ ਅਬਿਊਜ਼ ਮਟੀਰੀਅਲ ਜਿਹੜਾ ਵਾ ਉਹਦੇ ਬਾਰੇ ਚ ਜਾਗਰੂਕ ਕਰਨ ਬਾਰੇ ਉਹਨੂੰ ਯੂਜ਼ ਕੀਤਾ ਗਿਆ। ਬਹੁਤ ਸਕੂਲਾਂ ਕਾਲਜਾਂ ਦੇ ਵਿੱਚ, ਅੱਗੇ ਮੈਂ ਦੱਸਾਂਗਾ, ਕੈਂਪ ਵੀ ਲਗਾਏ ਗਏ, ਉਹਨਾਂ ਨੂੰ ਜਾਗਰੂਕ ਕੀਤਾ ਗਿਆ। ਇਸੇ ਤਰ੍ਹਾਂ ਸਾਡਾ ਜਿਹੜਾ ਸੋਸ਼ਲ ਮੀਡੀਆ ਐਨਾਲਿਸਿਸ ਸੈੱਲ ਆ, ਉਹਨੇ ਬਵੰਜਾ ਸੌ ਇੱਕ ਯੂ ਆਰ ਐਲਸ ਜਿਹੜੇ ਉਹਨਾਂ ਨੂੰ ਬਲੌਕ ਕੀਤਾ, ਜਿਹੜੇ ਕਿ ਪ੍ਰੋਹਿਬਿਟਡ ਸਾਈਟ ਸੀਗੀਆਂ ਜਾਂ ਜਿਨ੍ਹਾਂ ਦੇ ਉੱਤੇ ਕੋਈ ਕੰਟੈਂਟ ਜਿਹੜਾ ਸੀਗਾ ਇਲੀਗਲ ਸੀਗਾ।
ਨੌਂ ਸੌ ਛਿਆਹਠ ਪੁਲਿਸ ਅਫੀਸ਼ੀਅਲਸ ਨੂੰ ਸਾਈਬਰ ਕ੍ਰਾਈਮ ਨਾਲ ਡੀਲ ਕਰਨ ਵਾਸਤੇ ਟ੍ਰੇਨ ਕੀਤਾ ਗਿਆ ਫॉर these specialised ਜਿਹੜੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਆਪਾਂ ਬਣਾਏ ਆ। ਇਸ ਤੋਂ ਇਲਾਵਾ ਸੜਕ ਸੁਰੱਖਿਆ ਫੋਰਸ, ਜਿਸ ਤਰ੍ਹਾਂ ਆਪਾਂ ਗੱਲ ਕੀਤੀ, ਐਸਟੈਬਲਿਸ਼ ਕੀਤੀ ਸੀ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ, ਤੋਂ Punjab ਦੇ ਵਿੱਚ ਜੋ ਪਿਛਲੇ ਸਾਲ ਦੇ ਵਿੱਚ ਕਰੀਬ ਜਿਹੜਾ ਡਾਟਾ ਆਇਆ ਕਿ ਸੋਲਾਂ ਪਰਸੈਂਟ ਰਿਡਕਸ਼ਨ ਹੋਈ ਹੈ ਇਨ ਰੋਡ ਐਕਸੀਡੈਂਟ ਫੈਟੈਲਿਟੀਜ਼ ਦੇ ਵਿੱਚ। ਸੋ ਪਿਛਲੇ ਸਾਲ ਇੱਕ ਸੌ ਸੰਤਾਲੀ ਜਾਨਾਂ ਜਿਹੜੀਆਂ ਬਚਾਈਆਂ ਗਈਆਂ, ਜਿਹੜੀਆਂ ਕਿ ਘੱਟ ਮੌਤਾਂ ਹੋਈਆਂ because of ਇਫੈਕਟਿਵਨੈਸ ਆਫ ਜਿਹੜੀ ਸੜਕ ਸੁਰੱਖਿਆ ਫੋਰਸ। ਅਠਾਨਵੇਂ ਸੌ ਛੱਤੀ ਐਕਸੀਡੈਂਟ ਦੇ ਵਿੱਚ ਜਿਹੜਾ ਸਾਡਾ ਰਿਸਪੌਂਸ ਟਾਈਮ ਸੀਗਾ, ਉਹ ਛੇ ਮਿੰਟ ਦੇ ਆਸ-ਪਾਸ ਰਿਸਪੌਂਸ ਟਾਈਮ ਸੀਗਾ ਸੜਕ ਸੁਰੱਖਿਆ ਫੋਰਸ ਦਾ, ਔਰ ਇਹਨਾਂ ਨੇ ਔਨ ਸਪੌਟ ਪਹੁੰਚ ਕੇ ਛਪੰਜਾ ਸੌ ਇਕਾਹਠ ਬੰਦਿਆਂ ਨੂੰ ਤਾਂ ਔਨ ਸਪੌਟ ਫਸਟ ਏਡ ਦਿੱਤੀ ਗਈ ਔਰ ਛਪੰਜਾ ਸੌ ਛਿਆਸੀ ਬੰਦਿਆਂ ਨੂੰ ਐਸਐਸਐਫ ਵੱਲੋਂ ਹਸਪੀਟਲ ਲਿਜਾਇਆ ਗਿਆ, ਜਿਸ ਕਰਕੇ ਜਿਹੜੀ ਆਪਾਂ ਉੱਤੇ ਗੱਲ ਕਰ ਰਹੇ ਹਾਂ ਕਿ ਇੰਨੀਆਂ ਜਾਨਾਂ ਜਿਹੜੀਆਂ ਸੀਗੀਆਂ, ਉਹ ਟਾਈਮਲੀ ਟ੍ਰੀਟਮੈਂਟ ਹੋਣ ਕਰਕੇ ਜਾਨਾਂ ਬਚੀਆਂ। ਸੋ ਇਸੇ ਤਰ੍ਹਾਂ ਇਹਨਾਂ ਨੇ ਜਿਹੜਾ ਸਾਡਾ ਟ੍ਰੈਫਿਕ ਵਿੰਗ ਆ, ਇੱਕ ਸਪੈਸ਼ਲ ਸਟੱਡੀ ਕੀਤੀ ਗਈ ਐਨੀਮਲ ਵਹੀਕਲ ਕੋਲੀਜ਼ਨ ਦੇ ਉੱਤੇ, ਕਿਉਂਕਿ ਬਹੁਤ ਸਾਰੀਆਂ ਮੌਤਾਂ ਮਾਲਵੇ ਏਰੀਏ 'ਚ ਆਪਾਂ ਦੇਖੀਆਂ, ਬਹੁਤ ਸਾਰੇ ਐਕਸੀਡੈਂਟ ਐਨੀਮਲ ਕੋਲੀਜ਼ਨ ਕਰਕੇ ਹੁੰਦੇ ਆ। ਸੋ ਉਹਦੇ ਵਿੱਚ ਵੀ ਤਕਰੀਬਨ ਔਨ ਐਨ ਐਵਰੇਜ ਸਟੱਡੀ ਕੀਤਾ ਕਿ ਇਕੱਤੀ ਮੌਤਾਂ ਹੁੰਦੀਆਂ because of this animal vehicle collision ਕਰਕੇ। ਸੋ ਉਹਦੇ ਤੇ ਵੀ ਇਫੈਕਟਿਵ ਸਟੈਪਸ, ਸਪੌਟਸ ਆਇਡੈਂਟੀਫਾਈ ਕੀਤੇ ਆ, ਉਸ ਤੇ ਵੀ ਇਫੈਕਟਿਵ ਸਟੈਪਸ ਜਿਹੜੇ ਆ ਉਹ ਲਏ ਜਾ ਰਹੇ ਆ। ਇਸ ਤੋਂ ਇਲਾਵਾ ਆਈਆਈਟੀ ਰੁੜਕੀ ਦੇ ਨਾਲ, ਪਲਾਸਕਾ ਯੂਨੀਵਰਸਿਟੀ ਦੇ ਨਾਲ ਇੱਕ ਕੋਲੈਬੋਰੇਸ਼ਨ ਕੀਤੀ ਗਈ। ਸਾਡੇ ਟੈਕਨੀਕਲ ਜਿਹੜਾ ਸੈੱਲ ਆ, ਟੈਕਨੀਕਲ ਸਰਵਿਸਿਜ਼ ਆ, ਉਹਨਾਂ ਵੱਲੋਂ ਐਮਓਯੂ ਵੀ ਸਾਈਨ ਕੀਤਾ ਗਿਆ for use of A I in policing and further in accident prevention. Prisons ਦੇ ਬਾਰੇ ਮੈਂ ਜ਼ਰੂਰ ਦੱਸਣਾ ਚਾਹਾਂਗਾ, ਕਿਉਂਕਿ ਇਹ ਡਾਟਾ ਜਿਹੜਾ ਅਸੀਂ ਸਪੈਸ਼ਲੀ ਪ੍ਰਿਜ਼ਨ ਡਿਪਾਰਟਮੈਂਟ ਨਾਲ ਡਿਸਕਸ ਕਰਕੇ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤਾ ਕਿ ਪ੍ਰਿਜ਼ਨ ਡਿਪਾਰਟਮੈਂਟ ਨੇ ਜਿਹੜੇ ਆਪਣੇ ਪ੍ਰਿਜ਼ਨਰਸ ਆ, ਉਹਨਾਂ ਦੇ ਵਿੱਚ ਚਾਰ ਸੌ ਛਪੰਜਾ ਹਾਈ ਰਿਸਕ ਪ੍ਰਿਜ਼ਨਰਸ ਆਇਡੈਂਟੀਫਾਈ ਕੀਤੇ ਪ੍ਰਿਜ਼ਨ ਡਿਪਾਰਟਮੈਂਟ ਨੇ। ਉਹਦੇ ਵਿੱਚ ਦੋ ਸੌ ਡਰੱਗ ਸਮਗਲਰਸ ਨੂੰ ਆਇਡੈਂਟੀਫਾਈ ਕੀਤਾ ਔਰ ਉਹਨਾਂ ਨੂੰ ਸੈਂਟਰਲ ਜੇਲ੍ਹ ਬਠਿੰਡਾ ਦੇ ਵਿੱਚ ਟ੍ਰਾਂਸਫਰ ਕੀਤਾ। ਫਿਰ ਫਰਦਰ ਚਾਲੀ ਹਾਈ ਸਿਕਿਉਰਿਟੀ ਜ਼ੋਨਸ ਬਣਾਈਆਂ ਗਈਆਂ ਤੇਰਾਂ ਪ੍ਰਿਜ਼ਨਸ ਦੇ ਵਿੱਚ, ਜਿਹਦੇ ਵਿੱਚ ਸਪੈਸ਼ਲ ਫੋਕਸ ਹੈਗਾ ਹੈ ਪ੍ਰੀਵੈਂਟਿੰਗ ਇਲੀਗਲ ਮੋਬਾਈਲ ਐਕਸੈਸ। ਇਸ ਤੋਂ ਇਲਾਵਾ ਚਾਰ ਮੈਂਡੇਟਰੀ ਡੇਲੀ ਸਰਚਿਸ ਕੀਤੀਆਂ ਜਾਂਦੀਆਂ ਜੇਲ੍ਹਸ ਦੇ ਵਿੱਚ। Artificial intelligence based C C T V surveillance system ਲਗਾਇਆ ਜਾ ਰਿਹਾ ਅੱਠ ਜੇਲ੍ਹਾਂ ਦੇ ਵਿੱਚ ਔਰ ਇੱਕ ਨਵੀਂ ਹਾਈ ਸਿਕਿਉਰਿਟੀ ਜੇਲ੍ਹ ਜਿਹੜੀ ਆ ਉਹ ਅੰਡਰ ਕੰਸਟਰਕਸ਼ਨ ਆ ਲੁਧਿਆਣਾ ਦੇ ਲਾਗੇ, ਜਿਹੜੀ ਪੰਜਾਹ ਏਕੜ ਚ ਬਣ ਰਹੀ ਹੈ, ਜਿੱਥੇ ਤਿੰਨ ਸੌ ਹਾਈ ਰਿਸਕ ਪ੍ਰਿਜ਼ਨਰਸ ਨੂੰ ਰੱਖਿਆ ਜਾਊਗਾ। ਫਿਰ ਇੱਥੇ ਵੀਹ ਕਵਚ ਜੈਮਰਸ ਲਗਾਏ ਜਾ ਰਹੇ ਆ ਤੇਰਾਂ ਜਿਹੜੀਆਂ ਪ੍ਰਿਜ਼ਨਸ ਦੇ ਵਿੱਚ ਔਰ ਛੇ ਜੇਲ੍ਹਾਂ ਦੇ ਵਿੱਚ, ਜਿੱਦਾਂ ਮੈਂ ਦੱਸਿਆ, A I based C C T V camera ਜਿਹੜੇ ਆ ਉਹ ਲੱਗ ਰਹੇ ਆ, ਐਕਸ-ਰੇ ਸਕੈਨਰਸ, ਬਾਡੀ ਕੈਮਰਾਜ਼ ਲੱਗ ਰਹੇ ਆ। ਇਸ ਤੋਂ ਇਲਾਵਾ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਵੀ ਇੱਕ ਸੌ ਉਨਾਸੀ ਵਾਰਡਰਸ ਦੀ ਜਿਹੜੀ ਰਿਕਰੂਟਮੈਂਟ ਆ ਉਹ ਚੱਲ ਰਹੀ ਆ ਔਰ ਬਾਰਾਂ ਸੌ ਵੀਹ ਪੋਸਟਾਂ ਜਿਹੜੀਆਂ ਉਹਦੀ ਜਿਹੜੀ ਆ ਉਹ ਪੋਸਟਾਂ ਨੂੰ ਰੀਸਟੋਰ ਕੀਤਾ ਜਾ ਰਿਹਾ ਜੇਲ੍ਹ ਡਿਪਾਰਟਮੈਂਟ ਦੇ ਵਿੱਚ। ਸੋ ਪ੍ਰਿਜ਼ਨਸ ਦੇ ਵਿੱਚ ਵੀ ਪ੍ਰਿਜ਼ਨਸ ਨੂੰ ਹਾਈਟੈਕ ਕਰਨ ਵਾਸਤੇ, ਜੇਲ੍ਹ ਦੇ ਵਿੱਚੋਂ ਅਪਰਾਧਿਕ ਗਤੀਵਿਧੀਆਂ ਨੂੰ ਰੋਕਣ ਵਾਸਤੇ ਵੱਡੇ ਪੱਧਰ ਤੇ ਜਿਹੜਾ ਕੰਮ ਕੀਤਾ ਜਾ ਰਿਹਾ ਵਾ। ਸੋ ਇਸ ਸਾਲ ਦੀ ਇੱਕ ਹੋਰ ਸਾਡੀ ਅਚੀਵਮੈਂਟ ਹੈ ਜਿਹੜੀ ਪੂਰੇ ਭਾਰਤ ਦੇ ਵਿੱਚ ਲਾਗੂ ਕੀਤੀ ਗਈ, ਪਰ Punjab ਪੁਲਿਸ ਨੇ ਬਹੁਤ ਇਫੈਕਟਿਵਲੀ ਕੀਤਾ, ਜਿਹੜੇ ਤਿੰਨ ਨਵੇਂ ਕ੍ਰਿਮੀਨਲ ਲਾਜ਼ ਆ, ਉਹਨਾਂ ਨੂੰ ਸਿਸਟਮ ਦੇ ਵਿੱਚ ਇੰਟੀਗ੍ਰੇਟ ਕੀਤਾ ਗਿਆ ਔਰ ਇਕਹੱਤਰ ਹਜ਼ਾਰ ਪੁਲਿਸ ਅਫੀਸ਼ੀਅਲਸ ਨੂੰ ਔਰ ਦੋ ਸੌ ਅਠਾਈ ਪ੍ਰੋਸੀਕਿਊਟਰਸ ਨੂੰ ਟ੍ਰੇਨਿੰਗ ਦਿੱਤੀ ਗਈ for implementation of these new laws। ਔਰ ਇੱਕ ਈ ਸਾਕਸ਼ਾ ਜਿਹੜੀ ਐਪਲੀਕੇਸ਼ਨ ਆ, ਉਹਨੂੰ ਇਫੈਕਟਿਵਲੀ ਜਿਹੜਾ ਵਾ ਉਹ ਇੰਪਲੀਮੈਂਟ ਕੀਤਾ ਗਿਆ। ਇਸੇ ਤਰ੍ਹਾਂ ਸਪੈਸ਼ਲ ਰਿਕਰੂਟਮੈਂਟ ਜਿਹੜੀ ਟੈਕਨੀਕਲ ਸੈੱਲ ਦੇ ਵਿੱਚ, ਜਿਹੜੀ ਮੈਂ ਪਹਿਲਾਂ ਦੱਸਿਆ ਸੀ, ਉਹਦੇ ਵਿੱਚੋਂ ਟੈਕਨੀਕਲ ਸੈੱਲ ਦੇ ਵਿੱਚ ਪੰਦਰਾਂ ਸੌ ਛਿਆਲੀ ਕਾਂਸਟੇਬਲ ਦੀ ਰਿਕਰੂਟਮੈਂਟ ਸਿਰਫ ਸਾਡੇ ਟੈਕਨੀਕਲ ਸਰਵਿਸਿਜ਼ ਜਿਹੜਾ ਵਾ ਉਹਦੇ ਵਿੱਚ ਕੀਤੀ ਗਈ ਹੈ, ਤਾਂ ਜੋ ਇਹਨਾਂ ਨੂੰ C C T N S ਔਰ ਜਿਹੜੇ ਸਾਡੇ ਪ੍ਰੋਜੈਕਟਸ ਚੱਲ ਰਹੇ ਆ, ਉਹਨਾਂ ਨੂੰ ਹੋਰ ਇਫੈਕਟਿਵ ਜਿਹੜਾ ਕੀਤਾ ਜਾ ਸਕੇ। ਕਮਿਊਨਿਟੀ ਪੁਲਿਸਿੰਗ ਦੇ ਵਿੱਚ ਬਹੁਤ ਵੱਡੇ ਪੱਧਰ ਤੇ Punjab ਦੇ ਵਿੱਚ ਕੰਮ ਹੋਇਆ, ਜਿਹਦੇ ਵਿੱਚ ਇੱਕ ਜਾਗ੍ਰਿਤੀ ਇਨੀਸ਼ੀਏਟਿਵ ਲਾਂਚ ਕੀਤਾ। ਉਹਨਾਂ ਨੇ ਇੱਕ ਤਿੰਨ ਲੱਖ ਸਤਾਸੀ ਹਜ਼ਾਰ ਬੱਚੇ ਜਿਹੜੇ ਆ, ਉਹਨਾਂ ਨੂੰ about good touch and bad touch sensitize ਕੀਤਾ ਤਰੇਹਠ ਸੌ ਤਿਰਾਸੀ ਸਕੂਲਸ ਦੇ ਵਿੱਚ ਜਾ ਕੇ। ਫਿਰ ਜਿਹੜਾ ਸਭ ਤੋਂ ਇਫੈਕਟਿਵ ਜਿਹੜਾ ਪ੍ਰੋਗਰਾਮ ਆ ਸਾਡਾ ਜਿਹੜਾ ਚੱਲ ਰਿਹਾ, ਉਹ ਯੁਵਾ ਯੁਵਾ ਸਾਂਝ ਪ੍ਰੋਗਰਾਮ ਇੱਕ ਚੱਲ ਰਿਹਾ, ਜਿਹਦੇ ਵਿੱਚ ਸਾਡਾ ਸਪੈਸ਼ਲ ਫੋਕਸ ਉਹ ਕਾਉਂਸਲਿੰਗ ਆ ਯੂਥ ਦੀ। ਜਿੱਦਾਂ ਆਪਾਂ ਦੇਖਿਆ, ਬਹੁਤ ਸਾਰੇ ਸਾਡੇ ਜੁਵੇਨਾਈਲਸ ਪਿਛਲੇ ਸਮੇਂ ਦੇ ਦੌਰਾਨ ਕ੍ਰਾਈਮ ਦੇ ਵਿੱਚ, ਹੀਨਸ ਕ੍ਰਾਈਮਸ ਦੇ ਵਿੱਚ, ਜਿਸ ਤਰ੍ਹਾਂ ਆਰਪੀਜੀ ਅਟੈਕ ਦੇ ਵਿੱਚ ਆਪਾਂ ਦੇਖਿਆ ਸੀ, ਸਰਹਾਲੀ ਦੇ ਵਿੱਚ ਅੱਠ ਜੁਵੇਨਾਈਲਸ ਜਿਹੜੇ ਸੀਗੇ ਇਨਵੋਲਵ ਸੀਗੇ, ਹੋਰ ਵੀ ਕਈ ਕੇਸਿਸ ਦੇ ਵਿੱਚ। ਸੋ ਇਹਨਾਂ ਨੂੰ ਡੀ ਰੈਡੀਕਲਾਈਜ਼ ਕਰਨ ਵਾਸਤੇ, ਡੀ ਕ੍ਰਿਮੀਨਲਾਈਜ਼ ਕਰਨ ਵਾਸਤੇ ਸਪੈਸ਼ਲ ਕਾਉਂਸਲਿੰਗ ਜਿਹੜੇ ਸੈੱਲ ਬਣਾਏ ਗਏ ਹਰ ਜ਼ਿਲ੍ਹੇ ਦੇ ਵਿੱਚ, ਜਿਹੜਾ ਕਿ ਸਾਡਾ ਯੁਵਾ ਸਾਂਝ ਪ੍ਰੋਗਰਾਮ ਦਾ ਇੱਕ ਪਾਰਟ ਆ ਔਰ ਇਹ ਕਮਿਊਨਿਟੀ ਅਫੇਅਰਸ ਡਿਵੀਜ਼ਨ, ਜਿਹੜੇ ਸਾਡੇ special D G P community affairs division ਨੇ, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਚੱਲ ਰਿਹਾ ਵਾ। ਸੋ ਬਹੁਤ ਵੱਡੇ ਪੱਧਰ ਦੇ ਉੱਤੇ Punjab ਦੇ ਵਿੱਚ ਜਿੱਥੇ ਕ੍ਰਾਈਮ ਦੇ ਅਗੇਂਸਟ ਕੰਮ ਕੀਤਾ ਜਾ ਰਿਹਾ ਹੈ, ਉਸੇ ਤਰ੍ਹਾਂ ਹੀ Punjab ਪੁਲਿਸ ਨੂੰ ਮਾਡਰਨਾਈਜ਼ ਕਰਨ ਵਾਸਤੇ, ਮੈਨ ਪਾਵਰ ਇਨਹਾਂਸ ਕਰਨ ਵਾਸਤੇ ਔਰ ਇਕਵਿਪਮੈਂਟਸ ਨਵੇਂ ਲੈਣ ਵਾਸਤੇ ਵੀ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਦਸ ਹਜ਼ਾਰ ਜਿਹੜੀਆਂ ਡਿਸਟ੍ਰਿਕਟ ਪੁਲਿਸ ਦੀਆਂ ਪੋਸਟ ਨੇ ਜਿਹੜੀਆਂ, ਉਹਦੇ ਵਾਸਤੇ ਗਵਰਨਮੈਂਟ ਦੇ ਕੋਲੇ ਸਾਡਾ ਪ੍ਰਪੋਜ਼ਲ ਗਿਆ ਹੋਇਆ ਹੈ ਔਰ ਆਉਂਦੇ ਕੁਝ ਦਿਨਾਂ ਦੇ ਵਿੱਚ ਜਾਂ ਕੁਝ ਟਾਈਮ ਦੇ ਵਿੱਚ ਸੰਭਾਵਨਾ ਹੈ ਕਿ ਦਸ ਹਜ਼ਾਰ ਨਵੀਆਂ ਪੋਸਟਸ ਕ੍ਰੀਏਟ ਹੋਣਗੀਆਂ Punjab ਪੁਲਿਸ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ, ਜਿਹਦੇ ਨਾਲ Punjab ਪੁਲਿਸ ਦੀ ਸਟਰੈਂਥ ਜਿਹੜੀ ਹੈ ਹੋਰ ਵਧੇਗੀ। ਸੋ ਇਹ ਸਾਰੇ ਕੰਮ Punjab ਪੁਲਿਸ ਵੱਲੋਂ ਕੀਤੇ ਗਏ ਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣਾ ਚਾਹਾਂਗਾ ਕਿ ਸਾਡਾ ਚੌਵੀ ਦੇ ਵਿੱਚ ਜਿੰਨੇ ਵੀ ਸਾਡੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਾਂ ਜਿੰਨੇ ਵੀ ਸੈਂਸਿਟਿਵ ਕ੍ਰਾਈਮ ਸੀਗੇ, ਸਾਰੇ ਹੰਡਰਡ ਪਰਸੈਂਟ ਸਾਡੇ ਟ੍ਰੇਸਡ ਆ ਸਾਰੇ ਦੇ ਸਾਰੇ। Thank you very much.
Sir, Hindi में कर दीजिए थोड़ा।